कल रात भी ਤੁਸੀਂ ਮੇਰੇ ਨਾਲ ਹੀ ਸੀਗੇ ਤੇ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਤੇ ਬਹੁਤ ਸ਼ਾਰਟ ਨੋਟਿਸ ਤੇ ਤੁਸੀਂ ਇਸ ਬਹੁਤ ਗੰਭੀਰ ਮੁੱਤੇ ਨੂੰ ਕਵਰ ਕਰ ਰਹੇ ਕਿੰਨਾ ਕੁ ਅਸਰ ਹੋ ਗਿਆ ਕੱਲ ਵਾਲਾ ਤੁਸੀਂ ਕਿ ਜਿਹੜੇ ਮਾਈਕ ਨਹੀਂ ਹੈਗਾ ਇੱਥੇ ਪਰ ਇਨਾਂ ਚ ਤਾਂ ਆਵਾਜ਼ ਆਈ ਹੈ। ਹੈ ਨਾ? ਇਨਾਂ ਨੂੰ ਤੁਸੀਂ ਅੱਗੇ ਆ। ਦਰਵਾਜ਼ਾ ਅੱਗੇ। ਇਨਾਂ ਕ ਜੋ ਹੁਣ ਚੇਂਜਸ ਹੋਈਆਂ ਨੇ ਮੈਂ ਪਤਾ ਕੀਤਾ ਚ। ਜੋ ਮਿਨਿਸਟਰੀ ਵੱਲੋਂ ਸਾਨੂੰ ਇਨਫੋਰਮੇਸ਼ਨ ਆਈ ਹੈ। ਕਿ ਉਹ ਜਿਹੜੇ ਜਹਾਜ਼ ਜਿਹੜਾ ਉਹ 10 ਵਜੇ ਆਊਗਾ ਪਿਛਲੀ ਵਾਰ ਉਹਨੂੰ ਦੂਸਰੇ ਟਰਮੀਨਲ ਵਾਲੇ ਪਾਸੇ ਖੜਾ ਕੇ ਉਧਰੋਂ ਹੀ ਸਾਰੇ ਬੰਦਿਆਂ ਨੂੰ ਕਲੀਅਰ ਕਰਕੇ ਬਾਹਰ ਛੱਡਦੇ ਸੀ ਐਸ ਵਾਰ ਉਹ ਟਰਮੀਨਲ ਤੇ ਹੋਵੇ ਤੇ ਉਹਦੇ ਚੋਂ ਜਿੰਨੇ ਪੰਜਾਬੀ ਨੇ ਟਾਟ ਆਪਣਾ 67 ਉਹਨਾਂ ਨੂੰ ਤੇ ਇਹ ਇਮੀਡੀਏਟਲੀ ਬਾਹਰ ਕਿਉਂਕਿ ਉਹ ਉਹਦੇ ਮਾਪਿਓ ਵੀ ਆਏ ਹੋਣਗੇ ਜਾਂ ਸਾਡੀਆਂ ਵੀ ਗੱਡੀਆਂ ਤਿਆਰ ਨੇ ਜਿੱਥੇ-ਜਿੱਥੇ ਵੀ ਜਾਣਾ ਉਹਨਾਂ ਨੇ ਛੱਡ ਗਿਆ ਬਾਈ ਰੋਡ ਵਾਲੇ ਜੇ ਹਰਿਆਣਾ ਵਾਲੇ ਨੇ ਕੋਈ ਤਾਂ ਉਹਨਾਂ ਨੂੰ ਵੀ ਬਾਹਰ ਆਫਰ ਅਸੀਂ ਦਿੱਤੀ ਕਿ ਤੁਸੀਂ ਬਾਹਰ ਆ ਕੇ ਇਥੇ ਨੂੰ ਹਰਿਆਣੇ ਵੀ ਛੱਡਿਆ ਬਾਕੀ ਗੋਆ ਗੁਜਰਾਤ ਕੁਝ ਹੋਰ ਸਟੇਟਾਂ ਦੇ ਉਹਨਾਂ ਨੂੰ ਅੰਦਰ ਹੀ 에어ਪੋਰਟ ਦੇ ਅੰਦਰ ਹੀ ਰਹਿائش ਦਾ ਪ੍ਰਬੰਧ ਹੋ ਗਿਆ ਖਾਣੇ ਦਾ ਪ੍ਰਬੰਧ ਤਾਂ ਸਾਰਿਆਂ ਦਾ ਹੀ ਹੋ ਗਿਆ ਉਹਨਾਂ ਸਾਰਿਆਂ ਦਾ ਹੀ ਕਿਉਂਕਿ ਇਹ ਧਰਤੀ ਉਹ ਧਰਤੀ ਹੈ ਜਿੱਥੇ 1 ਲੱਖ ਬੰਦਾ ਹਰ ਰੋਜ਼ ਲੰਗਰ ਛਕਦਾ ਦਰਬਾਰ ਸਾਹਿਬ ਤੇ ਗੁਰੂ ਰਾਮਦਾਸ ਜੀ ਦੀ ਧਰਤੀ ਹੈ ਇਥੋਂ ਕੋਈ ਭੁੱਖਾ ਨਹੀਂ ਜਾਣਾ ਚਾਹੀਦਾ ਜਿਹੜਾ ਨਿਸ਼ਾਨ ਸਾਹਿਬ ਦਾ ਜਿਹੜਾ ਝੂਲ ਦੇ ਨਿਸ਼ਾਨ ਰਣਪੰਥ ਮਹਾਰਾਜ ਕੇ ਜਿਹੜਾ ਝੂਲ ਦਾ ਫੈਰਾਉਂਦਾ ਹੋਇਆ ਜਿਹੜਾ ਝੰਡਾ ਹੈ ਨਾ ਉਹ ਅਸਲ ਚ ਇਹ ਸੰਕੇਤ ਦਿੰਦਾ ਨਿਸ਼ਾਨ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦਾ ਜਿਹੜਾ ਗੁਰੂ ਸਾਹਿਬ ਨੇ ਬਣਾਇਆ ਸੀ ਨਾ ਕਨਸੈਪਟ वो ये सीगा कि पामे कोई परदेसी है पामे कोई कितने कोई जा रहे हैं कोई घोड़ा गाड़ी पे जाते थे लोग पैदल पैदल भी जाते थे इसको फॉलो करके आप यहां आ जाइए यहां पे आपको रोटी और रिहायश दोनों मिलेगी इस धरती पे हमारे बच्चे ही आ रहे हैं तो यहां से कोई भूखा नहीं जा सकता हम प्रबंध करेंगे और रहने का प्रबंध भी उनका डीसी साहब हो गया उनका रहने का चार पांच घंटे जितने घंटे भी उन्होंने रहना साढ़े छह बजे उनकी फ्लाइट है वापस दिल्ली के लिए आगे उनकी फिर गोवा के लिए किसकी गुजरात की वो मिनिस्ट्री ऑफ एक्सटर्नल अफेयर ने करवा दी अमृतसर नजदीक पड़ता है इसलिए जा रहे तो फिर जब हम अमरीका के लिए फ्लाइट शुरू करने के बारे में बोलते हैं तब भी तो नजदीक पड़ता है ना तो यहाँ से अमरीका के लिए फ्लाइट शुरू करवा दे बीजेपी वाले आठ दस घंटे का हमारा दिल्ली का रास्ता कम हो जाएगा और फिर ऊपर जहाँ दिल्ली से दूर पड़ता है फिर तो फिर इधर जाते हैं तो अगर नजदीक पड़ता है तो यहां से अमेरिका के लिए क्रेटा के लिए फ्लाइट क्यों शुरू करवाते हैं यह कोई तर्क है कि अमृतसर नजदीक पड़ता है क्या ट्रम्प ने 35 मिनट का और तेल नहीं डाला उसमें 35 मिनट का दिल्ली यहां से यह तो मतलब चलो बीजेपी वाले हैं उनका बोलने दो क्या पीडिया का पीडिया में कितनी बड़ी प्रॉब्लम थी कि पीडिया ने किसी ने ऑब्जेक्शन लगाई थी पीडिया से बंद के ले आ रहे हैं इस बड़ी पेंच में लगे कोई देखो ਸਾਡੇ ਕੋਲੇ ਇਸ ਤਰ੍ਹਾਂ ਦੀ ਕੋਈ ਇਨਫਰਮੇਸ਼ਨ ਅਜੇ ਤੱਕ ਆਈ ਨਹੀਂ ਕਿ ਉਹਨਾਂ ਨੂੰ ਬੇੜੀਆਂ ਲਾਈਆਂ ਹੋਈਆਂ ਨੇ ਜਾਂ ਹਾਥਕੜੀਆਂ ਲਾਈਆਂ ਹੋਈਆਂ ਨੇ ਪਰ ਇਹ ਨੈਸ਼ਨਲ ਲੈਵਲ ਤੇ ਮੋਦੀ ਸਾਹਿਬ ਨੂੰ ਇਹ ਮੁੱਦਾ ਪਰਸੋ ਟਰੰਪ ਕੋਲੇ ਚੱਕਣਾ ਚਾਹੀਦਾ ਸੀ ਕਿ ਜੇ ਤੁਸੀਂ ਭੇਜ ਹੀ ਰਹੇ ਹੋ ਅਸੀਂ ਆਪਣੇ ਜਹਾਜ਼ ਭੇਜ ਦਿੰਨੇ ਆਂ ਬਾਕੀ ਦੇਸ਼ ਆਪਣੇ ਜਹਾਜ਼ ਭੇਜ ਰਹੇ ਨਹੀਂ ਆਪਾਂ ਕਿਉਂ ਉਹਨਾਂ ਦੇ ਸੈਨਿਕਾਂ 'ਚ ਆ ਜਿੱਤੇ ਉਤਰ ਜਾਈਏ ਜੀ ਸਾਹਿਬ ਤੁਹਾਡੀ ਗੱਲ ਜਿਹੜਾ ਜਿਹੜਾ ਅਸਰ ਜਿਹੜਾ ਰਿਵਰਟ ਬੈਕ ਆਇਆ ਕੋਈ ਗੱਲ ਦੱਸਿਆ ਕਿ ਅਸੀਂ ਪੰਜਾਬ ਵਾਲਿਆਂ ਨੂੰ ਜਾਂ ਬਾਈ ਰੋਡ ਵਾਲਿਆਂ ਨੂੰ ਇੱਥੇ ਕਲੀਅਰ ਕਰ ਦਾਂਗੇ ਤੇ ਬਾਕੀਆਂ ਨੂੰ ਅਸੀਂ 6:30 ਵਜੇ ਵਾਲੀ ਫਲਾਈਟ ਤੇ ਦਿੱਲੀ ਲੈ ਕੇ ਜਾਵਾਂਗੇ ਨਹੀਂ ਗੱਲ ਨਿਰੰਤਰ ਜਾ ਰਹੀ ਹੈ ਮੈਂ ਤਾਂ ਹਜੇ ਵੀ ਕਹਿਣਾ ਕਿ ਇਹਨੂੰ ਡਾਇਵਰਟ ਕਰ ਲਓ ਸਰ ਲਾਸਟ ਟਾਈਮ ਹਜੇ ਇੱਕ ਇਹਨਾਂ ਸਾਨੂੰ ਐ ਸਮਝਦੇ ਨੇ ਪਤਾ ਨਹੀਂ 6:17 ਸਾਲ ਦਾ ਸੀ ਜਿਉਂ ਜਾ ਜਾ ਚੜਨ ਲੱਗੇ ਯਾ ਇਹਦਾ ਰਵਟ ਰੈਕ ਆਇਆ ਕਿ ਕਿਸੇ ਨੇ ਦੱਸਿਆ ਕਿ ਅਸੀਂ ਪੰਜਾਬ ਵਾਲਿਆਂ ਨੂੰ ਜਾਂ ਬਾਈ ਰੋਡ ਵਾਲਿਆਂ ਨੂੰ ਇੱਥੇ ਕਲੀਅਰ ਕਰ ਦਾਂਗੇ ਤੇ ਬਾਕੀ ਨੂੰ ਅਸੀਂ 6:30 ਵਜੇ ਵਾਲੀ ਫਲਾਈਟ ਤੇ ਦਿੱਲੀ ਲੈ ਕੇ ਜਾਵਾਂਗੇ ਨਹੀਂ ਗੱਲ ਨਿਰੰਤਰ ਜਾ ਰਹੀ ਹੈ ਮੈਂ ਤਾਂ ਹਜੇ ਵੀ ਕਹਿਣਾ ਕਿ ਇਹਨੂੰ ਡਾਇਵਰਟ ਕਰ ਲਓ ਸਰ ਲਾਸਟ ਟਾਈਮ ਹਜੇ ਇੱਕ ਇਹਨਾਂ ਸਾਨੂੰ ਐ ਸਮਝਦੇ ਨੇ ਪਤਾ ਨਹੀਂ ਸਾਢੇ 17 ਸਾਲ ਦਾ ਸੀ ਜੋ ਜਾ ਜਾ ਚੜਨ ਲੱਗੇ ਅਸੀਂ ਠੀਕ ਹੈ ਨਾ ਕੱਲੇ ਕੱਲੇ ਜਹਾਜ ਦਾ ਨਕਸ਼ਾ ਪਤਾ ਮੈਨੂੰ ਵੀ ਆ ਜਿਹੜਾ 에ਰਬਸ ਹੈ ਜਾਂ ਇਹ ਬੋਇੰਗ ਹੈ ਜਾਂ ਕੀ ਹੈ ਇੱਥੇ ਫਰਜ ਕਰ ਲੋ ਇੱਥੇ ਧੁੰਦ ਪੈ ਗਈ ਫੇਕ ਕੀ ਕਰੋਗੇ ਲਾਹੌਰ ਲਾਉਂਗੇ ਉਹਨੂੰ ਫੇਰ ਵੀ ਤਾਂ ਜੈਪੁਰ ਲਾਉਂਗੇ ਫੇਰ ਵੀ ਡਾਇਵਰਟ ਕਰੋਗੇ ਚੰਡੀਗੜ੍ਹ ਜਾਂ ਕਿਤੇ ਕਰੋਗੇ ਕਿਤੇ ਡਾਇਵਰਟ ਕਰਦੇ ਆ ਜਦੋਂ ਧੁੰਦ ਪੈ ਜਾਂਦੀ ਹੈ ਨਾ ਅੱਜ ਅਮਰਸਰ ਮੇ ਕੋਈ ਫਲਾਈਟ ਨਹੀਂ ਉਤਰੀ ਵਾ ਯਹਾਂ ਸੇ ਵਾਪਸ ਦਿੱਲੀ ਯਹਾਂ ਸੇ ਵਾਪਸ ਉਤਾਰ ਉਤਰਨਾ ਪੜਾ ਜੈਪੁਰ ਐਵੇਂ ਹੋ ਜਾਂਦਾ ਨਾ ਫਿਰ ਹੁਣ ਕਿਉਂ ਨਹੀਂ ਹੋ ਸਕਦਾ ਹਜੇ ਵੀ ਹੋ ਸਕਦਾ ਜੇ ਨੀਅਤ ਹੋਵੇ ਤਾਂ ਉਹਨੂੰ ਤੂੰ ਦਿੱਲੀ ਉਤਾਰ ਲਉ ਹਿੰਡ ਨੂੰ ਉਤਾਰ ਲਉ ਹਾਂ ਇੰਨਾਕ ਮੈਨੂੰ ਪਤਾ ਲੱਗਿਆ ਕਿ ਉਹ ਇਸ ਗੱਲ ਤੇ ਸਹਿਮਤ ਨੇ ਕਿ ਸਾਨੂੰ ਮਤਲਬ ਸੇਵਲ 에어ਪੋਰਟ ਤੇ ਖਾਸ ਤੌਰ ਤੇ ਬਾਰਡਰ ਵਾਲੇ 에어ਪੋਰਟ ਤੇ ਕਿਸੇ ਦਾ ਸੈਨਿਕ ਜਹਾਜ਼ ਉਤਾਰਨਾ ਉਹ ਵੀ ਅਮਰੀਕਾ ਵਰਗੇ ਕੰਟਰੀ ਦਾ ਜਿਹੜਾ ਦੁਨੀਆ ਦਾ ਸਰਪੰਚ ਕਹਾਉਂਦਾ ਆਪਣੇ ਆਪ ਨੂੰ ਇਹ ਗਲਤ ਹੈ ਤੁਹਾਡੀ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ ਚਲੋ ਸਾਡੇ ਤਾਂ ਜਵਾਬ ਨਹੀਂ ਜੀ ਮੈਂ ਤਾਂ ਉਹਨਾਂ ਨੂੰ ਸੰਭਲੂਗਾ ਕੋਈ ਨਹੀਂ ਹੈਨਾ ਸਿਸਟਮ ਤੋਂ ਰੁਸ ਕੇ ਗਏ ਆ ਸੰਭਾਲਣ ਵਾਲੇ ਕੋਈ ਨਹੀਂ ਇੱਜ਼ਤ ਮਾਣ ਨਾਲ ਇੱਥੇ ਰੱਖਾਂਗੇ ਕੋਈ ਉਹ ਕ੍ਰਿਮੀਨਲ ਸਾਡੇ ਦੇਸ਼ ਦੇ ਕ੍ਰਿਮੀਨਲ ਤਾਂ ਨਹੀਂ ਆ ਕਿ ਨਾ ਚਲੋ ਉਹਨਾਂ ਦੇ ਮੁਲਕ ਚੋਂ ਨਾ ਕਿਵੇਂ ਨਾ ਕਿਵੇਂ ਰੋਟੀ ਰੋਜੀ ਵਾਸਤੇ ਆਮ ਕਰਾ ਦੇ ਮੁੰਡੇ ਨੇ ਜੀ ਮੀਡਲ ਕਲਾਸ ਆ ਸਾਰੀ ਗਏ ਹੋਣਗੇ ਪਰ ਘਟੂ ਘਟਾ ਇੱਥੇ ਤਾਂ ਇੱਜ਼ਤ ਦੇ ਦਈਏ ਨਾ ਪਰ ਅੰਮ੍ਰਿਤਸਰ ਨੂੰ ਕਿਉਂ ਚੁਣੇ ਜਾਂਦੇ ਨੇ ਜੀ ਪੰਜਾਬ ਨੂੰ ਹੀ ਕਿਉਂ ਚੁਣਜੋ ਜੇ ਨੇੜੇ ਪੈਂਦਾ ਆਰ.ਪੀ. ਸਿੰਘ ਜੀ ਉਧਰੋਂ ਫਿਰ ਅਹਮਦਾਬਾਦ ਵੀ ਨੇੜੇ ਪੈਂਦਾ ਸੀਐਲ ਸਾਹਿਬ ਜਿਹੜੇ ਕੋਰੋਨਾ ਦਾ ਜੀ ਕਰੋਗੇ ਉਸ ਤੋਂ ਗੱਲ ਪਾਓਗੇ ਉਹਨਾਂ ਨੂੰ ਰਿਸੀਵ ਕਰੋਗੇ ਤੇ ਜੀ ਸਾਰਿਆਂ ਨੂੰ ਐਸੀ ਕੰਮ ਬਤੀਆ ਮੈਂ ਕੱਲ ਦਾ ਬੈਠਾ ਯੋਥਨ ਸਰਦਾਰ ਆ ਰਹੇ ਆ ਕੇ ਜਮਨੀਤ ਬਿੱਟੂ ਵੀ ਆ ਰਹੇ ਮਕਰਾਲੇ ਉੱਤੇ ਆ ਕੇ ਪੈਸੇ ਆ ਤੇ ਆ ਰਹੇ ਰੀਲ ਮੰਤਰੀ ਹਵਾਈ ਜਾ ਚਾਹ ਤੱਕ ਕਿਵੇਂ ਆ ਜੂ ਰੀਲ ਉਹਨਾਂ ਕੋਲ ਮੈਂ ਕਰ रेल ਦਾ ਵੀ ਛੋਟਾ ਰਾਜ ਮੰਤਰੀ ਕੋਈ ਉਹ ਕੋ ਨੂੰ ਕੋਈ ਫਾਟਕ ਫੂਟ ਕੋਈ ਔੜਪੜ ਬਣਾਉਣਾ ਉਹ ਬਣਾ ਲੈਣੇ ਹਜੇ ਕੰਮ ਚ ਕੰਦ ਕਿੱਥੇ ਫਿਰਦੇ ਹੋ ਕੋਈ ਸਰ ਜੀ ਰਿਪੋਰਟ ਹੈ ਜੀ ਉਹਨੂੰ ਕਹਾਂ ਪੰਜਾਬ ਸਰਕਾਰ ਨੌਕਰੀ ਦੇਗੀ ਜਾਂ ਕੋਈ ਓਪਰਚੁਨਿਟੀ ਦੇਗੀ ਪਹਿਲਾਂ ਤਾਂ ਇਹ ਦੇਖਾਂਗੇ ਵੀ ਕਿਉਂ ਗਏ ਕਿਹੜੇ ਕਿਹੜੇ ਘੰਟਾ ਨੇ ਉਹਨਾਂ ਨੂੰ ਚਾਂਸੇ ਚ ਲਿਆ ਜਾਂ ਕਿੰਨੇ ਪੈਸੇ ਲਏ ਜੋ ਉਹਨਾਂ ਦਾ ਪੈਸਿਆਂ ਦਾ ਵੀ ਰਿਕਵਰੀ ਕਰਵਾਉਣ ਦੀ ਕੋਸ਼ਿਸ਼ ਕਰਨਗੇ ਇੱਕ ਦੋ ਤੇ ਫੋਨ ਆਏ ਮੈਨੂੰ ਆਉਣਗੇ ਇੱਥੇ ਸ਼ਾਮ ਨੂੰ ਇੱਕ ਮਿੰਟ ਇੱਕ ਮਿੰਟ ਫਿਰ ਉਸ ਤੋਂ ਬਾਅਦ ਜੋ ਕੰਮ ਕਰ ਸਕਦੇ ਨੇ ਅਸੀਂ ਉਹਨਾਂ ਨੂੰ ਆਪਰਚੂਨਿਟੀ ਦੇਵਾਂਗੇ ਜੇ ਕੋਈ ਕੰਪੀਟੀਸ਼ਨ ਦਾ ਇਗਜ਼ਾਮ ਦੇ ਕੇ ਪਾਸ ਹੋ ਕੇ ਨੌਕਰੀ ਲੈਣ ਦੇ ਕਾਬਿਲ ਤਾਂ ਨੌਕਰੀ ਵੀ ਦੇ ਦਾਂਗੇ ਜੇ ਕੋਈ ਕਹਿੰਦਾ ਮੈਂ ਉੱਥੇ ਜੀ ਆ ਕੰਮ ਸਿੱਖ ਕੇ ਆਇਆ ਮੈਂ ਉਥੇ ਰੈਸਟੋਰੈਂਟ 'ਚ ਕੰਮ ਕਰਦਾ ਸੀ ਮੈਂ ਰੈਸਟੋਰੈਂਟ ਖੋਲਣਾ ਚਾਹੁੰਦਾ ਹਾਂ ਖੋਲ ਅਸੀਂ ਆਪਸੇ ਆਪ ਆਪਰਚੂਨਿਟੀ ਦੇ ਦਾਂਗੇ आईसीटी या ਪਾਕਪੁਰਾ ਹਜਾਣਾ ਨਾਲ ਪੈਂਦਾ ਤੇ ਇਹ ਦੇਖਿਆ ਜਾ ਰਿਹਾ ਪਾ ਵੀ ਧਾਰਨੀ ਤੋਂ ਰਾਸ ਧਾਨੀਆਂ ਮਸਲ ਦੂਜੇ ਪਾਸੇ ਪਾਕਿਸਤਾਨ ਦਾ ਬਾਰਡਰ ਬਣ ਜਾਤਾ ਇੰਨੇ ਨਾਲ ਕਿ ਖਾਂ ਦੇ ਉੱਪਰ ਇੱਕ ਕੋਈ ਮੈਸੇਜ ਦੇਣਾ ਚਾਹੁੰਦੇ ਕਿ ਅੰਮ੍ਰਿਤਸਰ ਹੀ ਪਣਿਆ ਗਿਆ ਕਿਉਂਕਿ ਮੁਹਾਲੀ ਇਹ ਤੋਂ ਰੋ ਸਕਦਾ ਕਿ ਉਸ ਤੋਂ ਤਾਂ ਜੰਗੀਆ ਦੇ ਦੇ ਕਈਆ ਪਾਉਗੀ आईसीਟੀਆ ਦੂਜੇ ਪਾਸੇ ਪਾਕਪੁਰਾ ਨਾਲ ਪੈਂਦਾ ਹਰ ਨਾਲ करनाल ਨਾਲ ਪੈਂਦਾ ਇੱਕ ਪਾਰਟੀ ਹੁੰਦੀ ਸੀ ਉਹ ਕਹਿੰਦੇ ਸੀ ਰਾਜ ਕਰਾਂਗੇ 25 ਸਾਲ ਉਹਨੇ ਅੰਮ੍ਰਿਤਸਰ ਨਾਲ ਮੱਥਾ ਲਾ ਲਿਆ 25 ਬੰਦੇ ਨਹੀਂ ਰਹੇ ਅੱਜ ਉਹਦੇ ਕੋਲ ਜੇ ਉਹਨਾਂ ਨੂੰ ਕੋਈ ਕਮੇਟੀ ਵੀ ਬਣਾਉਣੀ ਪਵੇ ਨਾ ਪੰਜ ਮੈਂਬਰ ਹੀ ਬਣਾਉਂਦੇ ਕਿਉਂਕਿ 11 ਹੈ ਹੀ ਨਹੀਂ ਉਹਨਾਂ ਕੋਲੇ ਸੋ ਇਹ ਧਰਤੀ ਨਾਲ ਮੱਥਾ ਜੇ ਕੋ ਲਾਊਗਾ ਫਿਰ ਮਿਲ ਜਾਂਦੀਆਂ ਵੱਡੇ ਵੱਡੇ ਲਾ ਕੇ ਦੇਖ ਲਿਆ ਮੱਥਾ ਇੱਥੇ ਤੇ ਨਾਮੋਂ ਨਿਸ਼ਾਨ ਮਿਟ ਜਾਂਦੇ ਮੈਂ ਤਾਈਓ ਕਹਿੰਦਾ ਸਾਡੀ ਪਵਿੱਤਰ ਸ਼ਹਿਰ ਨੂੰ ਸਾਡੇ ਨੂੰ ਡਿਟੈਂਸ਼ਨ ਸੈਂਟਰ ਨਾ ਬਣਾਓ ਜਾਂ ਡਿਪੋਰਟ ਡਿਪੋਰਟ ਸੈਂਟਰ ਨਾ ਬਣਾਓ ਵੀ ਇੱਥੇ ਆਉਂਦੇ ਆ ਇਸ ਅੰਮ੍ਰਿਤਸਰ ਸਾਹਿਬ ਜੋ ਹੈ ਉਹਨੂੰ ਦਰਗਿਆਨਾ ਮੰਦਰ ਦਰਬਾਹਰ ਦਰਬਾਰ ਸਾਹਿਬ ਆਪਣਾ ਰਾਮ ਤੀਰਥ ਜਲਿਆਂਵਾਲਾ ਬਾਗ ਹੈ ਨਾ ਆਜ਼ਾਦੀ ਦਾ ਮਿਊਜ਼ੀਅਮ ਗੋਵਿੰਦਗੜ੍ਹ ਫੋਰਟ ਵਾਸਤੇ ਜਾਣਾ ਜਾਂਦਾ ਅੰਮ੍ਰਿਤਸਰ ਟੈਕਸਟਾਈਲ ਵਾਸਤੇ ਜਾਣਾ ਜਾਂਦਾ ਤੇ ਤੁਸੀਂ ਆਹ ਕਿਹੜੇ ਕੰਮਾਂ ਵਾਸਤੇ ਸਾਡੇ ਸਾਨੂੰ ਮਸ਼ਹੂਰ ਕਰ ਰਹੇ ਹੋ ਮੈਂ ਹੀ ਇਤਰਾਜ਼ ਕਰ ਕਰ ਰਹੇ ਹਾਂ ਸੈਂਟਰ ਕੋਲ ਕਿ ਤੁਹਾਡੇ ਕੋਲੇ ਹੋਰ 에어ਪੋਰਟ ਹੈਗੇ ਨੇ 에어ਬੇਸ ਹੈਗੇ ਨੇ ਬਹੁਤ ਬਹੁਤ ਏਅਰ ਬੇਸ ਨੇ ਉੱਥੇ ਲਾ ਲਓ ਪਰ ਤੁਸੀਂ ਕਿਉਂ ਇਸ ਤਰ੍ਹਾਂ ਇੱਕ ਪਵਿੱਤਰ ਸ਼ਹਿਰ ਨੂੰ ਜਿਹੜਾ ਇਹ ਮੈਨੂੰ ਇਹ ਦੱਸ ਦੇਣ ਵੀ ਵੈਟਿਕਨ ਸਿਟੀ 'ਚ ਉਤਰ ਦੇ ਦੇਣਗੇ ਉਹ ਜੇ ਕੋਈ ਉੱਥੋਂ ਦੇ ਕੋਈ ਹੋਏ ਇਲੀਗਲ ਤਾਂ ਵੈਟਿਕਨ ਸਿਟੀ 'ਚ ਉਤਰ ਦੇ ਦੇਣਗੇ ਜਾਂ ਦੇ ਦਿਓ ਜਵਾਬ ਕੱਲ ਦਾ ਸੀ ਉਹ ਤਾਂ ਤੁਸੀਂ ਇਹ ਮੈਟਰ ਨੂੰ ਆਪਣੇ ਹੱਥ 'ਚ ਪਾ ਲਿਆ ਅੱਜ ਸ਼ਾਮ ਤੇ ਸਤਰੇ ਜੋ ਤੁਸੀਂ ਕੱਲ ਦੇ ਇਥੇ ਮੌਸਰੋ ਲਿਆ ਹੈ ਮੈਨੂੰ ਲੱਗਦਾ ਕਿ ਇਹਨਾਂ ਨੂੰ ਵੀ ਹੇਲਪੂ ਕਰਣੀ ਚਾਹੀਦੀ ਸੀ ਕਿ ਕੇਂਦਰ ਸਰਕਾਰ ਤੋਂ ਉਹ ਬਣਾਉਂਦਾ ਕਿ ਇਹ ਸਪੇਂਡ ਦਾ ਸਿਮ ਇੱਥੇ ਆ ਕੇ ਲਗਾਤਾਰ ਇਸ ਮੈਟਰ ਨੂੰ ਦੇਖ ਰਿਹਾ ਹੈ। ਤਾਂ ਸਾਰੀ ਦੁਨੀਆ 'ਚ ਪੰਜਾਬੀ ਰਹਿੰਦੇ ਆ ਨਿਊਜ਼ੀਲੈਂਡ ਤੋਂ ਦੁਨੀਆ ਸ਼ੁਰੂ ਹੋ ਜਾਂਦੀ ਹੈ। ਬਲਕਿ ਫਿਜੀ ਤੋਂ ਹੋ ਜਾਂਦੀ ਹੈ। ਉਹ ਵੈਸਟ ਕੋਸਟ ਤੱਕ ਪੰਜਾਬੀ ਨੇ। ਉਹ ਕਾਮਯਾਬ ਪੰਜਾਬੀ ਨੇ। ਕੋਈ ਧੀਖ ਨਹੀਂ ਮੰਗਦਾ ਉੱਥੇ। ਕੋਈ ਪੰਜਾਬੀ ਕਦੇ ਧੀਖ ਮੰਗਦਾ ਨਹੀਂ ਦੇਖਿਆ ਹੁਣ ਤੁਸੀਂ। ਕਾਮਯਾਬ ਨੇ। ਉਹਨਾਂ ਦੇ ਅੰਦਰ 200 300 ਗੋਰੇ ਕੰਮ ਕਰਦੇ ਆ। ਇੱਥੋਂ ਪਤਾ ਨਹੀਂ 200 ਰੁਪਏ ਲੈ ਕੇ ਗਏ ਸੀ ਕੀ ਕਰਕੇ ਗਏ ਸੀ ਕਿਵੇਂ ਗਏ ਸੀ ਹਲਾਕਾ ਚ ਪਰ ਇਹ ਦੇਖ ਲੈਣਾ ਚਾਹੀਦਾ ਉਹਨਾਂ ਨੂੰ ਕਿ ਪੰਜਾਬ ਨੂੰ ਬਦਨਾਮ ਨਾ ਕਰੋ ਪੰਜਾਬੀਆਂ ਨੂੰ ਬਦਨਾਮ ਨਾ ਕਰੋ ਜਾਂ ਫਿਰ ਪੰਜਾਬੀਆਂ ਤੇ ਗੁੱਸਾ ਨਾ ਘੱਡੋ ਕਿ ਤੁਸੀਂ ਸਾਨੂੰ ਜਿਤਾਉਂਦੇ ਨਹੀਂ ਠੀਕ ਹੈ ਡੈਮੋਕ੍ਰੇਸੀ ਹੈ ਕੋਈ ਚੰਗੀਆਂ ਨੀਤੀਆਂ ਚੰਗਾ ਆ ਆ ਕੰਮ ਜਿੱਤਣ ਵਾਲੇ ਆ ਜਿਹੜੇ ਕਰ ਰਹੇ ਆ 2027 ਚ ਕਿਹੜੇ ਮੂੰਹ ਨਾਲ ਆਉਣਗੇ ਫਿਰ ਇੱਥੇ ਵੀ ਅਸੀਂ ਇੱਥੇ ਭੇਜੇ ਸੀਗੇ ਹਰਪਿੰਡ ਤੇ ਉਹਨੂੰ ਉਹ ਮੁੰਡੇ ਮਿਲਣਗੇ ਜਿਹੜੇ ਉੱਥੋਂ ਕਢਾ ਕੇ ਲਿਆਏ ਕਿ ਉਹ ਉਸੇ ਟਾਈਮ ਤੇ 트াম্প ਤੇ ਮੋਦੀ ਦੀ ਜੱਫੀ ਪੈ ਰਹੀ ਹੈ ਉਸੇ ਟਾਈਮ ਤੇ ਜਹਾਜ਼ ਭਰਿਆ ਜਾ ਰਿਹਾ ਹੈ ਗਿਫਟ ਲੈ ਕੇ ਆ ਰਹੇ ਨੇ ਸਾਡੇ ਉਹ ਪਹਿਲਾਂ ਸਾਡਾ ਸੀ ਇੱਕ ਆਪਣਾ ਕੈਪਟਨ ਸਾਹਿਬ ਉਹ ਪਾਕਿਸਤਾਨ ਗਏ ਸੀ ਉਹ ਕੋੜੇ ਲੈ ਆਏ ਉਦੋਂ ਪਹਿਲਾਂ ਬਾਲ ਸਾਹਿਬ ਗਏ ਸੀ ਉਹ ਭੇਡੂ ਲੈ ਆਏ ਹੈਨਾ ਉਹਨਾਂ ਦੇ ਘਰੇ ਹੋਣਗੇ ਹੁਣ ਉਹ ਠੀਕ ਹੈ ਨਾ ਚਾਹੀਦਾ ਤਾਂ ਇਹ ਸੀਗਾ ਕਿ ਕੋਈ ਆ ਪਾਕਿਸਤਾਨ ਦੀਆਂ ਜੀੜਾਂ ਚ ਵੀ ਬਹੁਤ ਬੈਠੇ ਨੇ ਕੋਈ ਜੰਗੀ ਕੈਦੀ ਨੇ ਪੁਰਾਣੇ ਜਿਨ੍ਹਾਂ ਦੇ ਇੱਥੇ ਬੁੱਤ ਲੱਗੇ ਪਏ ਨੇ ਉਹਨਾਂ ਦੇ ਘਰਦਿਆਂ ਨੇ ਬੁੱਤ ਲਾ ਲੇ ਤੇ ਬਾਅਦ ਪਤਾ ਲੱਗਿਆ ਉਹ ਜਿਉਂਦਾ ਹੈ ਬੰਦਾ ਮੇਰੇ ਕੋਲ ਦੋ ਦਿਨ ਕੇਸ ਐਮਪੀ ਕੋ ਤੌਰ ਤੇ ਆਈ ਸੀਗੇ ਵੀ ਉਹ ਤਾਂ ਜਿਉਂਦਾ ਜੀ ਉੱਥੇ ਕੋਈ ਉੱਥੋਂ ਆਇਆ ਛੁੱਟ ਕੇ ਜਿਹੜਾ ਕੋਈ ਵਾਰੀ 26 ਜਨਵਰੀ ਜਾਂ ਕਿਤੇ 15 ਆਪਾਂ ਛੱਡ ਤੇ 15 ਉਹਨਾਂ ਨੇ ਛੱਡ ਕੇ ਉੱਚ ਆ ਜਾਂਦੇ ਨੇ ਉਹਨੇ ਆ ਕੇ ਦੱਸਿਆ ਜੀ ਤੁਹਾਡਾ ਬੰਦਾ ਉੱਥੇ ਚੋਂਦਾ ਇੱਥੇ ਬੁੱਤ ਲਾਈ ਬੈਠੇ ਜੀ ਮਾਨਸਾ ਕੋਲੇ ਪਿੰਡ ਹੈ ਜੀ ਉਹ ਮੇਰੇ ਕੋਲੇ ਆਏ ਨਹੀਂ ਅਸੀਂ ਤਾਂ ਬੁੱਤਲਾ ਹੀ ਬੈਠੇ ਆ ਉਹ ਕਹਿੰਦੀ ਉਹਨਾਂ ਬੁੱਤਵਾਲ ਦੇਖਾਂ ਜਾਂ ਕਿੱਧਰ ਦੇਖਾਂ ਮੈਂ ਕੋਈ ਕੰਮ ਹੀ ਨਹੀਂ ਕਰ ਰਿਹਾ ਕੋਈ ਗੌਰ ਹੀ ਨਹੀਂ ਕਰ ਰਿਹਾ ਕਿਹੜੀ ਵਿਦੇਸ਼ ਨੀਤੀ ਇਹਨਾਂ ਦੀ ਸੋਪ ਕਿਰਪਾ ਕਰਕੇ ਜੇ ਹਾਂ ਪ੍ਰਧਾਨ ਮੰਤਰੀ ਨੇ ਕਹਿੰਤਾ ਸੀ ਅਸੈਪਟ ਕਰਾਂਗੇ ਆਪਣੇ ਬੰਦੇ ਅਮਰੀਕਾ ਜੀ ਕੋਈ ਭੇਜੂਗਾ ਪਰ ਅਸੈਪਟ ਤਾਂ ਤੁਸੀਂ ਰਿਸਪੈਕਟਫੁਲ ਬੇਨਾ ਕਰ ਲੋ ਕਿ ਜਹਾਜ਼ ਆਪਣਾ ਭੇਜ ਦਿਓ ਤੁਸੀਂ 에어 ਇੰਡੀਆ ਦਾ ਭੇਜ ਦਿਓ ਪਰ ਕੇ ਆਜੇ ਚਲੇ ਕੋਈ ਗੱਲ ਨਹੀਂ ਉਨਾਂ ਦੇ ਉਹਨਾਂ ਦੇ ਹੀ ਹੈ ਉਹਨਾਂ ਦੇ ਤੁਸੀਂ ਕੰਮ ਕਰ ਰਹੇ ਸੀ ਕਮਿਊਨੀਕੇਸ਼ਨ ਲੈਟਰ ਆਪ ਨੂੰ ਡੈਸਕ 'ਤੇ ਆ ਗਿਆ ਹੈ ਜੋ ਆਪ ਪੂਰਾ মিডিਆ ਕੋਲ ਵੀ ਬਤਾ ਰਹੇ ਹੋ ਪ੍ਰੋਟੈਸਟ ਕਰ ਰਹੇ ਹੋ ਕੋਈ ਅਫੀਸ਼ੀਅਲ ਲੈਵਲ 'ਉਪਰ ਕਰਦੇ ਨਹੀਂ ਉਹ ਕਹਿੰਦੇ ਆ ਮਾਰਾ ਹੈ ਪਰ ਇੱਥੇ ਤੱਕ ਤਾਂ ਸਾਡਾ ਇਦੋਂ ਗਾਹਾਂ ਕਹਿੰਦੇ ਸਾਡਾ ਨਹੀਂ ਉਹ ਕਹਿੰਦੇ ਹੁਣ ਕਿ ਅਸੀਂ ਉਹਨਾਂ ਨੂੰ ਤਾਂ ਜਿਹੜੇ ਪਾਈ ਰੋਡ ਵਾਲੇ ਨੇ ਉਹਨਾਂ ਦਾ ਬਾਹਰ ਕੱਢ ਲਿਆ ਉਹਦਾ ਅਸੀਂ ਗੱਡੀਆਂ ਮੰਗਾ ਲਈਆਂ ਹੁਣ ਇਹ ਕਿੰਨੇ ਵਜੇ ਕਲੀਅਰ ਹੁੰਦੇ ਨੇ ਉਹ ਉਸ ਵੇਲੇ ਸੁਖਾਸਨ ਚੁੰਨੇ ਨੇ ਗੁਰੂ ਮਹਾਰਾਜ 2 ਵਜੇ 3 ਵਜੇ ਹਾਂ ਜੇ ਉਹ ਮੱਥਾ ਟੇਕਣਾ ਚਾਹਣਗੇ ਸਾਡਾ ਰਹਿ ਰਿਹਾ ਹੈ ਇਸ ਤਰ੍ਹਾਂ ਹੀ ਪੁਰਾਣ ਲਿਖਤਾ ਕਿ ਸਵੇਰੇ ਬਾਕੀ ਜਿਹੜੇ ਉਹਨਾਂ ਸਵੇਰੇ 6:30 ਵਜੇ ਫਲਾਈਟ ਉਹ ਉਧਰ ਹੀ ਰੱਖ ਲੈਣਗੇ ਉਹਨਾਂ ਨੂੰ ਬਾਕੀ ਜਿਹੜੇ ਨੇ ਉਹ ਜਿਹੜੇ ਗੁਰਮਹਾਰਾਜ ਸਾਹਿਬ ਦੇ ਮੱਥਾ ਟੇਕਣਾ ਚਾਹਣਗੇ ਅਸੀਂ ਸਰ ਲਾਸਟ ਸੀਟ ਗਈ ਹੈ ਪਹਿਲੀ ਸਾਈਆਂ ਸੀ ਪਰ ਉਹਨਾਂ ਉਹਨਾਂ ਦੇ ਜਿਹੜੇ ਸਾਡਾ ਮੇਰੇ ਤੋਂ ਨਹੀਂ ਦਿੱਤੇ ਸੀ ਉਹ ਬੱਚੇ ਇਹ ਹੁਣ ਕੋਈ ਪ੍ਰੋਬਲਮ ਨਹੀਂ ਹੈ ਸਾਡੇ ਅਸੀਂ ਰਿਕਾਰਡ ਦੇਖ ਲਏ ਸਾਰਿਆਂ ਦਾ ਸਾਰੇ ਠੀਕ ਸਾਡੇ ਸਭੇ ਇੱਕ ਰਿਕਵੈਸਟ ਕੀ ਹੈ ਜੋ ਵੀ ਅਫੀਸ਼ੀਅਲ ਡਾਟਾ ਹੈ ਰਿਪੋਰਟ ਹੈ ਉਹ ਆਪਣੇ ਜੱਤੀ ਕਮਿਸ਼ਨਰ ਜਾਂ ਕਿਸੇ ਨੂੰ ਤਵੋਸੇ ਅਫੀਸ਼ੀਅਲੀ ਜ਼ਰੂਰ ਕਢਵਾਇਆ ਕਿ ਕਿਸ ਤਰ੍ਹਾਂ ਦਾ ਮਤਲਬ ਕੀ ਕਿਹੜਾ ਵੀ ਡਾਟਾ ਜਿਹੜੇ ਲੋਕ ਆ ਰਹੇ ਨੇ ਕਿੰਨੇ ਵਿੱਚ ਕੁਝ ਅਫੀਸ਼ੀਅਲ ਡਾਟਾ ਜਦ ਦੇਖੋ ਪਹਿਲਾਂ ਤਾਂ ਉਹਨਾਂ ਨੇ ਦੱਸਿਆ ਹੀ ਨਹੀਂ ਸਾਨੂੰ ਸਾਡੇ ਕੋਲ ਥੋੜਾ ਜਿਹਾ ਡਾਟਾ ਆਇਆ ਹੁਣ ਜੋ ਵੀ ਤੁਸੀਂ ਕਰਨਾ ਹੈ ਨਾ ਕਿੱਥੋਂ ਕਿੱਥੋਂ ਦੇਣੇ ਦੇ ਦਾਂਗੇ ਉਹ ਤੁਹਾਨੂੰ ਦੇ ਉਹ ਤਾਂ ਉਹ ਉਹ ਕਹਿੰਦਾ ਵਾਲ ਕਟਾਉਣ ਗਿਆ ਬੰਦਾ ਕਹਿੰਦਾ ਵਾਲ ਕਿ ਡਿੱਗਦੇ ਨੇ ਉਹ ਕਹਿੰਦਾ 5 ਮਿੰਟ ਠਹਿਰ ਜਾ ਥੱਲੇ ਆਉਣ ਵਾਲੇ ਨੇ ਠੀਕ ਹੈ ਨਾ ਨਹੀਂ ਤਾਂ ਕੱਲ ਨੂੰ ਪਤਾ ਲੱਗ ਜੂਗਾ ਤੁਹਾਨੂੰ ਅਸੀਂ ਅੱਜ ਦੇ ਦਾਂਗੇ ਤੁਹਾਨੂੰ ਜੋ ਸਾਡੇ ਕੋਲੇ ਆ ਗਿਆ ਸੀ ਦੇ ਦਾਂਗੇ ਇਹ ਕਿਹੜਾ ਕੋਈ ਲਕੋਣ ਵਾਲੀ ਚੀਜ਼ ਹੈ ਕੋਈ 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 ਗਲਤ ਬੰਦੇ ਆ ਰਹੇ ਨੇ ਜੇ ਅਸੀਂ ਉਹਨਾਂ ਨੂੰ ਬੇ ਅਣ ਦਸੀ ਥਾਂ ਤੇ ਲੈ ਜਾਵਾਂਗੇ ਉਹਨਾਂ ਦਾ ਘਰੇ ਛੱਡ ਕੇ ਆਵਾਂ ਕੱਲ ਨੂੰ ਘਰੇ ਚੱਲ ਜੇ ਉਹਨਾਂ ਦੇ ਇੰਟਰਵਿਊ ਕਰਦੇ ਨੇ 10 ਦਿਨਾਂ ਤੋਂ ਕਿਤੇ ਟੇਬਲ ਏਜੰਟਸ ਤੇ ਕਾਰਵਾਈ ਹੋ ਰਹੀ ਹੈ ਪੰਜਾਬ ਸਰਕਾਰ ਦਾ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਕਿ ਜਿਹੜੇ ਜਿਹੜੇ ਦੱਸੀ ਜਾਂਦੇ ਆ ਕਿ ਹੁਣ ਇਹਨਾਂ ਤੋਂ ਵੀ ਪੁੱਛਾਂਗੇ ਤੁਹਾਨੂੰ ਕਿਹੜੇ ਏਜੰਟ ਨੇ ਕੀ ਕਿਹਾ ਸੀ ਕਿੰਨੇ ਪੈਸੇ ਲਏ ਸੀ ਮੈਂ ਕੋਈ ਰਿਸ਼ਤਾ ਹੈ ਜੀ ਡਾਟ ਨਹੀਂ ਹਜੇ ਤੱਕ ਕਿਹੜਾ ਕਰ ਲੈਣ ਤੁਸਾਂ ਠੀਕ ਹੈ ਨਾ ਉਹ ਤਾਂ ਸਾਰਾ ਫਿਰ ਪੁੱਛ ਲਾਂਗੇ ਨਾ ਕਿ ਕਿੱਥੋਂ ਹੋਇਆ ਕਈ ਕਈ ਇਹ ਜਿਹੇ ਵੀ ਨੇ ਜਿਹੜੇ ਮੁੰਬਈ ਦੇ ਟਰੈਵਲ ਏਜੰਟਾਂ ਤੋਂ ਬੈਨੇ ਮੁੰਬਈ ਦੇ ਟਰੈਵਲ ਏਜੰਟਰੀ ਦੇ ਆਪਾਂ 10 ਐਫਆਈਆ ਦੱਸ ਦਿੱਤੀ ਆਪਾਂ 10 ਐਫਆਈਆ ਹੋਇਆ ਹਾਂ 10 ਦੱਸ ਦਿੱਤਾ ਹੈਗੇ ਕਿ ਉਹਨਾਂ ਰੋਪ ਲਗਾ ਲਈਏ ਕਿ ਜਾਰ ਤੱਕ ਟਰੈਵਲ ਏਜੰਸੀ ਪੰਜਾਬ ਦੇਗੀ ਉਹ ਜੀ ਪੰਜਾਬ ਤੇ ਤਾਂ ਜੋ ਮਰਜ਼ੀ ਲਈ ਆ ਰੋਪ ਉਹ ਕੋਈ ਜੋ ਮਰਜ਼ੀ ਕਰ ਲੈਣ ਉਹ ਕਹਿੰਦਾ ਵੀ ਮੁੰਡਾ ਕਹਿੰਦਾ ਵੀ ਬੇਬੇ ਜੇ ਨੰਬਰਦਾਰ ਮਰ ਗਿਆ ਕੌਣ ਬਣੇਗਾ